ਸੋ ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਨੇ? ਆਸ ਕਰਦਾ ਸਾਰੇ ਠੀਕ ਠਾਕ ਹੋਵੋਗੇ। ਸੋ ਉਮੀਦ ਹੈ ਸਾਰੇ ਖੁਸ਼ਦਿਲ ਹੋਵੋਗੇ, ਹੱਸਦੇ ਵਸਦੇ ਰਹੋਗੇ। ਤੇ ਆਪਾਂ ਫਿਰ ਦੁਬਾਰਾ ਨਵੇਂ ਬਲੌਗ ਦੇ ਨਾਲ ਜੁੜ ਗਏ ਹਾਂ। ਤੇ ਮੈਂ ਨਾ ਵੀ ਮੇਰੀ ਆਦਤ ਆ, ਮੈਂ ਨਾ ਫਰੂਟ ਖਾਣ ਦਾ ਬਹੁਤ ਜ਼ਿਆਦਾ ਸ਼ੌਂਕੀ ਆ, ਪਰ ਮੈਨੂੰ ਨਾ ਜਿਵੇਂ ਹੁਣ ਮੈਂ ਫਰੂਟ ਲਿਆ ਕੇ ਰੱਖਤਾ ਘਰੇ, ਹਨਾ, ਤੇ ਮੈਥੋਂ ਆਪ ਨਹੀਂ ਖਾਧਾ ਜਾਂਦਾ ਚੱਕ ਕੇ। ਜੇ ਮੈਨੂੰ ਕਿਸੇ ਨੇ ਦੇਤਾ, ਮੰਮੀ ਨੇ ਦੇਤਾ, ਜਾਂ ਕਈ ਵਾਰ ਕਾਜਲ ਕੱਟ ਲੈਂਦੀ ਆ, ਹਨਾ, ਤੇ ਉਹ ਖਾ ਲੈਣਾ ਮੈਂ। ਮੈਨੂੰ ਹੁਣ ਡਾਕਟਰ ਨੇ ਕਿਹਾ ਵੀ ਤੂੰ ਫਰੂਟ ਬਹੁਤ ਜ਼ਿਆਦਾ ਖਾ, ਤੇ ਕਿਉਂਕਿ ਮੇਰੇ ਜਿਹੜੇ ਮੈਂ ਨਾ ਨਾਨ ਵੈਜ ਵੈਜ ਵਗੈਰਾ ਖਾਂਦਾ ਨਹੀਂ, ਬਹੁਤ ਘੱਟ ਖਾਂਦਾ। ਪਹਿਲਾਂ ਖਾਂਦਾ ਸੀਗਾ ਤੇ ਹੁਣ ਥੋੜ੍ਹਾ ਜਿਹਾ ਨਕਸ਼ਨ ਐਵੇਂ ਦੀ ਪੈ ਗਈ ਵੀ ਮਨ ਹੀ ਨਹੀਂ ਕਰਦਾ, ਹਨਾ। ਕੁਛ ਜਿਹੜੇ ਮੰਨ ਕੇ ਚੱਲੋ ਆਪਣੇ ਯਾਰ ਦੋਸਤ ਮੇਰੇ ਲਾਗੇ ਦੇ ਬੰਦੇ ਨੇ, ਹਨਾ, ਤੇ ਹੁਣ ਜਥੇਦਾਰ ਗਿਆਨੀ ਸਿੰਘ ਜੀ ਨੇ, ਉਸਤਾਦ ਜੀ ਸਾਡੇ ਫੱਤਾ ਮਾਲਕ ਵਾਲੇ, ਤੁਹਾਨੂੰ ਪਹਿਲਾਂ ਉਹਨਾਂ ਦੇ ਬਲੌਗ 'ਚ ਦਰਸ਼ਨ ਵੀ ਕਰਾਏ ਸੀਗੇ, ਜਦੋਂ ਅਸੀਂ ਹੜ੍ਹ ਪੀੜਤਾਂ ਦੀ ਸੇਵਾ 'ਚ ਲੱਗੇ ਹੋਏ ਸੀ। ਉਹ ਸਾਡੇ ਪ੍ਰਧਾਨ ਸਾਹਿਬ ਨੇ, ਉਸਤਾਦ ਨੇ, ਪ੍ਰਧਾਨਗਿਰੀ ਤਾਂ ਉਹਨਾਂ 'ਚ ਹੈ ਨਹੀਂ ਕੁਛ ਵੀ, ਹਨਾ, ਉਸਤਾਦ ਲੋਕ ਨੇ ਸਾਡੇ ਉਹ, ਤੇ ਉਹ ਸਾਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ। ਉਹਨਾਂ ਨਾਲ ਵਿਚਰਨ ਨਾਲ ਮੰਨ ਕੇ ਚੱਲੋ ਘੱਟੋ ਘੱਟ ਕੀ ਵੀ ਸਾਨੂੰ ਨਾ 100 ਚੋਂ 80% ਅਸੀਂ ਆਪਣੇ ਆਪ ਨੂੰ ਚੇਂਜ ਕਰ ਰਹੇ ਹਾਂ। ਵੀ ਯਾਰ ਦੁਨੀਆ ਵਿਚਾਰ ਸੁਣ ਕੇ ਉਹਨਾਂ ਦੇ ਵੀ ਦੁਨੀਆ ਬਹੁਤ ਧਾਂਗ ਤੋਂ ਧਾਂਗ ਪਈ ਆ, ਵੀ ਯਾਰ ਆਪਾਂ ਚੰਗੇ ਕਰ, ਬਾਬਾ ਜੀ ਸਾਨੂੰ ਚੰਗੀਆਂ ਚੰਗੀਆਂ ਗੱਲਾਂ ਦੱਸਦੇ ਹਨ ਤੇ ਚੰਗੀਆਂ ਚੰਗੀਆਂ ਗੁਰਬਾਣੀ ਦੀਆਂ ਤੁਕਾਂ ਤੋਂ ਸਾਨੂੰ ਸਮਝਣ ਲੱਗਿਆ ਵੀ ਜ਼ਿੰਦਗੀ ਤਾਂ ਬਹੁਤ ਅਨਮੋਲ ਆ, ਤੁਸੀਂ ਸਾਂਭਣ ਵਾਲੇ ਬਣੋ ਯਾਰ, ਠੀਕ ਹੈ। ਤੇ ਕੁਛ ਬੰਦੇ ਕਿਉਂਕਿ ਨਾ ਪਤਾ ਕੀ ਆ, ਗੁਰੂ ਦਾ ਸਿੱਖ ਹੁੰਦਾ ਉਹਦੇ ਅਲੱਗ ਚਿਹਰੇ ਤੇ ਨੂਰ ਹੁੰਦਾ, ਹਨਾ, ਉਹ ਨੂਰ ਹੁੰਦਾ ਇਸ ਚੀਜ਼ਾਂ ਦਾ, ਠੀਕ ਹੈ ਜੀ, ਨੂਰ ਹੁੰਦਾ ਉਹਦੀ ਰਹਿਣੀ ਸਹਿਣੀ ਦਾ, ਨੂਰ ਹੁੰਦਾ ਉਹ 'ਤੇ ਗੁਰਾਂ ਦੀ ਸਿੱਖਿਆ ਦਾ, ਨੂਰ ਹੁੰਦਾ ਉਹਨਾਂ ਦੇ ਗੁਰੂ ਦੀ ਗੁਰਬਾਣੀ ਦੀ ਸਿੱਖਿਆ, ਠੀਕ ਹੈ ਜੀ, ਜਿਹੜੇ ਉਹ ਸਿੱਖਦੇ ਨੇ ਬਾਣੀ ਤੋਂ। ਸੋ ਇਸ ਕਰਕੇ ਨਾ ਕਾਫੀ ਗੱਲਾਂ ਨੋਟ ਕਰਦੇ ਆ। ਚਲੋ ਕੇਸ ਦਾੜ੍ਹੀ ਨਹੀਂ ਰੱਖੇ, ਹਨਾ, ਤੇ ਕਿਉਂਕਿ ਮੇਰੇ ਡੈਂਡਰਫ ਦੀ ਇੱਕ ਨਾ, ਜਿਹਨੂੰ ਕਹਿ ਦਿੰਦੇ ਆ ਸਿਰਸਰੀ, ਪਤਾ ਨਹੀਂ ਇਹੋ ਜਿਹੀ ਉਹ ਕਹਿ ਦਿੰਦੇ ਆ, ਤੇ ਉਹ ਮੇਰੇ ਬਹੁਤ ਜ਼ਿਆਦਾ ਹੁੰਦੀ ਆ ਸਿਆਲਾਂ 'ਚ ਦੇਖਿਓ, ਗਰਮੀਆਂ 'ਚ ਵੀ। ਹੁਣ ਮੈਂ ਡੇਲੀ ਮੰਨ ਕੇ ਚਲੋ ਡੇਲੀ ਆਇਲ ਤੇਲ ਲਾਉਣਾ ਮੈਂ ਖੋਪੇ ਵਾਲਾ, ਤੇ ਜਿਹਦੇ ਕਰਕੇ ਵੀ ਗਰਮੀਆਂ 'ਚ ਮੇਰਾ ਥੋੜ੍ਹਾ ਜਿਹਾ ਬਚਾਅ ਹੋ ਜਾਂਦਾ। ਸਰਦੀਆਂ 'ਚ ਤੁਹਾਨੂੰ ਪਤਾ ਡੇਲੀ ਲਾਇਆ ਨਹੀਂ ਜਾਂਦਾ ਕਿਉਂਕਿ ਸਿਰ ਵਾਸ਼ ਕਰਨਾ ਪੈਂਦਾ ਤੇ ਵੀ ਟਾਈਮ ਨਹੀਂ ਹੁੰਦਾ ਗਾ, ਕਿਉਂਕਿ ਸ਼ੋਅ ਦਿਨ ਰਾਤ ਹੀ ਚੱਲਦੇ ਨੇ ਹਨਾ, ਇੱਧਰ ਭੱਜ ਇੱਧਰ ਭੱਜ, ਮੈਂ ਇੰਨੇ ਵਜੇ ਜਾਣਾ, ਮੈਂ ਇੰਨੇ ਵਜੇ ਜਾਣਾ, ਉਹ ਸਿਸਟਮ ਹੋ ਜਾਂਦਾ ਗਾ। ਤੇ ਕਾਜਲ ਹਜੇ ਸੁੱਤੀ ਪਈ ਸੀ ਤੇ ਮੈਂ ਮਾਰਨਿੰਗ ਮਾਰਨਿੰਗ ਉੱਠਿਆ, ਇੱਕ ਮੇਰਾ ਕੰਮ ਸੀ ਤੇ ਮੈਂ ਇੱਕ ਤੁਹਾਨੂੰ ਪਤਾ ਹੀ ਆ, ਸ਼ਾਇਦ ਮੈਂ ਤੁਹਾਨੂੰ ਘੱਟ ਦਿਖਾਉਣਾ ਗਾ, ਤੇ ਮੈਂ ਗੁਰਦੁਆਰਾ ਸਾਹਿਬ ਵੀ ਚੱਲ ਜਾਣਾ ਹਨਾ। ਤੇ ਜਿੱਥੇ ਆ ਕੇ ਸਕੂਨ ਮਿਲਦਾ ਯਾਰ। ਅੱਜ ਕੱਲ੍ਹ ਕੀ ਹੈ ਜਾਣਾ, ਸਾਰਾ ਕੁਛ ਆ ਬੰਦੇ ਕੋਲੇ, ਪੈਸਾ, ਠੀਕ ਹੈ, ਤੇ ਕੋਈ ਬੰਦਿਆਂ ਕੋਲੇ, ਕਿਸੇ ਬੰਦੇ ਕੋਲੇ ਫੈਮਿਲੀ ਨਹੀਂ ਹੈਗੀ, ਕਿਸੇ ਬੰਦੇ ਕੋਲੇ ਸਕੂਨ ਨਹੀਂ ਹੈਗਾ, ਪੈਸਾ, ਇੰਨਾ ਪੈਸਾ ਹੋਣ ਦੇ ਬਾਵਜੂਦ ਹਨਾ। ਸਿਸਟਮ ਜਾਣ ਬਾਹਲੇ ਹਿੱਲੇ ਪਏ ਨੇ ਯਾਰ। ਸੋ ਬੰਦਾ, ਕੋਈ ਵੀ ਬੰਦਾ ਗਾ, ਜੇ ਹੁਣ ਮੈਂ ਜਾ ਰਿਹਾ ਨਾ, ਤੁਸੀਂ ਹਿਸਾਬ ਲਾ ਲਓ, ਮੈਂ ਤੁਹਾਡੇ ਨਾਲ ਗੱਲਾਂ ਕਰ ਰਿਹਾ ਤੇ ਗੱਲਾਂ ਤੁਹਾਡੇ ਨਾਲ ਕਰ ਰਿਹਾ, ਮੇਰਾ ਦਿਮਾਗ ਕਿਤੇ ਹੋਰ ਫਿਰਦਾ। ਤੇ ਡਿਪਰੈਸ਼ਨ 'ਚ ਲੋਕ ਬਹੁਤ ਚੱਲ ਗਏ, ਘਰਾਂ ਦੀਆਂ ਪ੍ਰੋਬਲਮਾਂ ਹੀ ਇਦਾਂ ਦੀਆਂ ਹੋ ਗਈਆਂ ਜਿਹੜੀਆਂ 24 ਘੰਟੇ ਐਂ ਘੁੱਗੀ ਜਾਂਦੀਆਂ ਨੇ ਦਿਮਾਗ 'ਚ। ਲੜਾਈ ਝਗੜੇ ਬਹੁਤ ਵੱਧ ਗਏ, ਖੁੰਦਕ ਬਹੁਤ ਰੱਖਣ ਲੱਗ ਗਏ, ਦੇ ਕੇ ਯਾਰ 2-4 ਹਜ਼ਾਰ ਰੁਪਈਆ, ਠੀਕ ਹੈ, ਕਹਿ ਦਿੰਦੇ ਕਰ ਦੋ ਉਹਦਾ ਕੰਮ ਹੈ, ਉਹਨਾਂ ਨੂੰ ਕੁਝ ਮਿਲਦਾ ਨਹੀਂ। ਕਿਸੇ ਚੰਗੇ ਉਹਦੇ ਕੋਲੋਂ ਮਾਂ ਦਾ ਪੁੱਤ ਚੱਲ ਜਾਂਦਾ, ਪਿਓ ਦਾ ਪੁੱਤ ਚੱਲ ਜਾਂਦਾ, ਭੈਣਾਂ ਦਾ ਭਾਈ ਚੱਲ ਜਾਂਦਾ। ਤੇ ਕਈ ਕਈ ਵਾਰ ਇਨਸਾਨ ਵਿੱਚ ਉਹਦੇ ਐਦਾਂ ਦੇ ਹੁੰਦੇ ਨੇ ਜਿਨ੍ਹਾਂ ਸਿਰ ਤੇ ਉਹਨਾਂ ਦੇ ਟੱਬਰ ਚੱਲਦੇ ਨੇ। ਤੇ ਉਹ ਟੱਬਰ ਚੱਲਦੇ ਨੇ ਤੇ ਉਦੋਂ ਬਾਅਦ ਪਿੱਛੇ ਉਹਨਾਂ ਕੋਲ ਸਿਰਫ ਕੀ ਰਹਿ ਜਾਂਦਾ? ਯਾਦਾਂ ਰਹਿ ਜਾਂਦੀਆਂ ਨੇ। ਤੇ ਯਾਦਾਂ ਵੀ ਉਹਨਾਂ ਨੂੰ ਉਵੇਂ ਦੀਆਂ ਰਹਿੰਦੀਆਂ ਨੇ ਜਿਹੜੀਆਂ ਡੇਲੀ ਮਾਰਦੀਆਂ ਨੇ, ਆਪਣੇ ਆਪ ਨੂੰ ਅੰਦਰ ਦਾ ਮਾਰਦੀਆਂ ਨੇ ਉਹਨਾਂ ਦੇ, ਵੀ ਜੇ ਸਾਡਾ ਉਹ ਹੁੰਦਾ। ਹੁਣ ਤੁਸੀਂ ਐ ਹਿਸਾਬ ਲਾਓ, ਜਵੰਦਾ ਬਾਈ ਗਿਆ ਦੁਨੀਆ ਤੋਂ ਨਾ, ਉਹਦੇ ਬੱਚੇ ਨੇ ਜਿਹੜੇ, ਉਹ ਤੁਸੀਂ ਐ ਹਿਸਾਬ ਲਾ ਲਓ ਵੀ ਵੱਡੇ ਹੋਣਗੇ, ਹਰ ਕੰਮ 'ਚ ਗੁਜ਼ਰਨਗੇ ਜਿੱਥੇ ਉਹਨਾਂ ਨੂੰ ਫਾਦਰ ਸਾਹਿਬ ਦੀ ਲੋੜ ਸੀ, ਤੇ ਉਹ ਉੱਥੇ ਕਿਵੇਂ ਹੈਂਡਲ ਕਰਨਗੇ, ਇਹ ਉਹਨਾਂ ਦਾ ਦਿਲ, ਉਹਨਾਂ ਦਾ ਹਿਰਦਾ ਜਾਣਦਾ। ਆਪਾਂ ਇੱਕ ਗੱਲਾਂ ਕਰਦੇ ਹਾਂ, ਆਪਾਂ ਨਾ ਕਿਸੇ ਦੇ, ਮੰਨ ਕੇ ਚਲੋ ਆਪਾਂ ਕਿਸੇ ਦੀ, ਪਰਮਾਤਮਾ ਨਾ ਕਰੇ, ਸੋ ਕਿਸੇ ਦੇ ਆਪਾਂ ਭੋਗ ਤੇ ਜਾਂਦੇ ਆ, ਸੋ ਜਾਂ ਸੰਸਕਾਰ ਤੇ ਜਾਂਦੇ ਆ, ਸੰਸਕਾਰ ਤੇ ਜਾਂਦੇ ਆ, ਆਪਾਂ ਆਪਣੇ ਚੋਂ 60 ਤੋਂ 70%, ਮੈਂ ਕਹਿ ਦੇਣਾ 80% ਲਾ ਲਓ, ਮੈਂ ਕਹਿ ਦੇਣਾ 80% ਲੋਕ ਕਿਸੇ ਬੰਦੇ ਦੀਆਂ ਜਿਹੜਾ ਦੁਨੀਆ ਤੋਂ ਅਲਵਿਦਾ ਕਹਿ ਗਿਆ, ਉਹਦੀਆਂ ਗੱਲਾਂ, ਠੀਕ ਹੈ, ਵੀ ਯਾਰ ਚੱਲ ਗਿਆ ਅੱਜ ਬੰਦਾ, ਚੰਗਾ ਸੀ, ਐਂ ਸੀ, ਵਾਹ ਸੀ, ਹਨਾ। ਤੇ ਉਦੋਂ ਬਾਅਦ 20-20% ਤੁਹਾਨੂੰ ਦੱਸ ਰਿਹਾ ਮੈਂ, 20% ਮੰਡਲੀ ਬੈਠੀ ਆ 10 ਜਣਿਆਂ ਦੀ, ਉਹ ਇਹ ਗੱਲਾਂ ਕਰ ਰਹੀ ਹੈ, ਯਾਰ ਮਾੜਾ ਹੋਇਆ। 20% ਮੰਡਲੀ ਗੱਲ ਕਰ ਰਹੀ ਆ ਰਾਜਧਾਨੀ ਦੀ, ਸੌਰੀ, ਰਾਜਨੀਤੀ ਦੀ, ਠੀਕ ਹੈ। ਯਾਰ ਐਂ ਹੋ ਗਿਆ, ਇਹ ਸਰਕਾਰ ਨੇ ਐਂ ਨਹੀਂ ਕਰਿਆ, ਇਹ ਸਰਕਾਰ ਨੇ ਐਂ ਨਹੀਂ ਕਰਿਆ, ਉਹ ਸਰਕਾਰ ਨੇ ਐਂ ਨਹੀਂ ਕਰਿਆ, ਠੀਕ ਹੈ, ਇਹ ਚੱਲ ਰਹੀ ਹੈ। ਉਦੋਂ ਬਾਅਦ 20% ਲੋਕ ਫੋਨ ਤੇ ਬਿਜ਼ੀ ਨੇ, ਠੀਕ ਹੈ। ਤੇ ਉਦੋਂ ਬਾਅਦ ਫੋਨ ਤੇ ਬਿਜ਼ੀ ਹੋਣ ਦੇ ਬਾਅਦ ਉਹ ਇਹ ਗੱਲਾਂ ਕਰ ਰਹੇ ਹੁੰਦੇ ਆ, ਯਾਰ ਆਹ ਰੀਲ ਐ ਨਹੀਂ ਪਈ, ਆਹ ਰੀਲਾਂ ਚੱਲ ਰਹੀਆਂ ਹੁੰਦੀਆਂ ਨੇ ਉਹਨਾਂ ਦੇ ਮਾਈਂਡ 'ਚ ਨਾ। ਤੇ 20% ਆਪਦੀਆਂ ਗੱਲਾਂ, ਜੇ 10 ਜਣੇ ਬੈਠੇ ਉਹ ਆਪਣੀਆਂ ਗੱਲਾਂ ਕਰ ਕਰਕੇ ਹੱਸ ਰਹੇ ਹੁੰਦੇ ਨੇ, ਵੀ ਫੀਲ ਨਹੀਂ, ਵੀ ਮੰਨ ਕੇ ਚਲੋ ਇੰਜੋਏ ਕਰੇ, ਚੁੱਪ ਕਰਕੇ ਜੇ ਸੁਣ ਰਹੇ ਹੁੰਦੇ ਨੇ, ਸਾਰੀਆਂ ਗੱਲਾਂ ਦੇਖ ਰਹੇ ਹੁੰਦੇ ਨੇ ਵੀ ਕੀ ਮਾਹੌਲ ਆ। ਗੇਟ ਖੋਲ੍ਹ ਲਓ ਇੱਕ ਮਿੰਟ। ਤੇ ਤੁਸੀਂ ਬਲੌਗ ਦੇ ਨਾਲ ਜੁੜਿਓ, ਆਪਾਂ ਕਰਦੇ ਹਾਂ ਗੱਲ ਇਹ, ਠੀਕ ਹੈ, ਕੰਟੀਨਿਊ ਰਹੋ। ਲੋ ਮਿੱਤਰੋ, ਕਿੰਨੇ ਲੋਕ ਗਿਰ ਗਏ ਯਾਰ, ਕਿੰਨੀਆਂ ਗੱਲਾਂ ਤੇ ਗਿਰ ਗਏ। ਪਹਿਲਾਂ ਦੀ ਪਹਿਲਾਂ ਉਹਨਾਂ ਉਹ ਪਿਛਲਾ ਇੱਕ ਬੋਰਡ ਹੋਰ ਪਾੜਤਾ, ਦੂਜੀ ਤੀਜੀ ਵਾਰ ਬੋਰਡ ਆ ਪਾੜਤਾ ਯਾਰ। ਆਹ ਦੇਖੋ ਵੀ ਆਪੇ ਹੌਲੀ ਹੌਲੀ ਪਾਟੀ, ਥੋੜਾ ਜਿਹਾ ਪਾੜ ਜਾਣੇ ਆ, ਰੋਜ਼ ਪਾੜ ਜਾ ਕਰਾਂਗੇ। ਰਾਤ ਕੱਲ ਥੋੜਾ ਜਿਹਾ ਪਾਟਿਆ ਹੋਇਆ ਸੀ ਇਹ, ਕੋਈ ਬੰਦਾ ਸਾਰੀ ਪਾੜ ਗਿਆ ਯਾਰ। ਪਤਾ ਨਹੀਂ ਕੀ ਲੈਣਾ ਸਾਲੇ ਨੇ ਕਿਸੇ ਨੇ ਯਾਰ, ਮੈਂ ਹੈਰਾਨ ਆ ਭੈਣ। ਸੌਰੀ ਬਾਈ ਯਾਰ, ਗਾਲ ਕੱਢੀ।
ਲੱਤ ਮਾਰੀ ਹੋਈ ਆ
ਹੈਂ? ਇਹ ਚੀਜ਼ਾਂ ਯਾਰ, ਘਟੀਆ ਗੱਲਾਂ ਸਾਲੀਆਂ ਯਾਰ। ਇੱਧਰੋਂ ਆਉਂਦਿਆਂ ਨੂੰ ਨਾ ਆਪਣਾ ਦੋ ਬੋਰਡ ਪਹਿਲਾਂ ਇੱਕ ਦਿਨ ਪਹਿਲਾਂ ਪੱਟਤੇ ਸੀ, ਦੂਜਾ ਫੇਰ ਪੱਟਤਾ, ਆਹ ਤੀਜਾ ਆਪਾਂ ਲਾਇਆ ਸੀ, 4 ਕੁ ਦਿਨ ਹੋ ਗਏ। ਇੱਥੇ ਰਾਤ ਕਿਸੇ ਨੇ, ਪਰਸੋਂ ਕਿਸੇ ਨੇ ਲੱਤ ਮਾਰ ਕੇ ਪਾੜਿਆ ਹੋਇਆ, ਦੇਖ ਲਓ ਯਾਰ। ਇਹੋ ਜਿਹੇ ਘਟੀਆ ਲੋਕ ਪਏ ਨੇ ਯਾਰ। ਜੇ ਤੁਸੀਂ ਕੋਈ ਗੱਲਬਾਤ ਆ ਸਿੱਧੀ ਟਿੱਕਰ ਲਓ ਪ੍ਰਾਹੁਣੇ ਨੂੰ ਯਾਰ, ਇਹ ਥੋੜੀ ਹੈ ਵੀ ਬੋਰਡ ਪਾੜਨੇ ਆ ਤੁਹਾਡੇ। ਆਹ ਹੋਰ ਵੀ ਬੋਰਡ ਲੱਗੇ ਪਏ ਨੇ, ਇਹ ਇਹਨਾਂ ਦੇ ਤਾਂ ਤੁਸੀਂ ਪਾਟੇ ਨਹੀਂ, ਸਾਡਾ ਕਿਉਂ ਪਾੜਦੇ ਹੋ? ਜ਼ਰੂਰ ਜੀ, ਜ਼ਰੂਰ ਸਰ ਜੀ, ਜ਼ਰੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਿਆਓ ਜੀ, ਲਿਆਓ, ਲੱਡੂ ਖਵਾ ਦਿਓ ਸਰ ਜੀ। ਵੀ ਮਾਰਤਾ ਡਾਕਾ ਸਿੰਘਾਂ ਨੇ। ਤੇ ਲੱਡੂ ਖਵਾਉਣ ਆਏ ਸੀ ਬਾਬਾ ਜੀ ਦਾ, ਕਹਿੰਦੇ ਜਨਮ ਦਿਨ ਆ ਕੱਲ ਨੂੰ, ਤੇ ਅੱਜ ਮੋਟਰਸਾਈਕਲ ਲਿਆਤਾ ਬਾਬਾ ਜੀ ਨੇ, ਇਸ ਕਰਕੇ ਆਪਾਂ ਲੱਡੂ ਨੂੰ ਲਾਤਾ ਵਾਢਾ, ਭੁੱਖ ਲੱਗੀ ਹੋਈ ਹੈ।
Beet ਕਰ ਰਿਹਾ ਕੁਕਿੰਗ, ਅੱਜ ਬਣਾ ਰਿਹਾ ਐਗ ਰੋਲ। ਇਹ ਸਾਡਾ ਸਾਰਾ ਕੁਝ ਅਲੱਗ, ਮਤਲਬ ਕਿ ਕਾਊਂਟਰ ਹੀ ਅਲੱਗ ਆ ਐਗ ਬਣਾਉਣ ਦਾ। ਆ ਚੈੱਕ ਕਰੋ, ਚੈੱਕ ਕਰੋ, ਚੈੱਕ।
ਸ਼ੈਫ ਵੀ ਅਲੱਗ ਆ।
ਹੈਂ?
ਸ਼ੈਫ ਵੀ ਅਲੱਗ ਆ।
ਹਾਂ, ਤੇ
ਜਿਹੜਾ ਨਾਨ ਵੈਜ ਦਾ ਉਹ ਮੈਂ ਹੀ ਕਰਦਾ।
ਇਹ ਹੈਗਾ ਐਗ ਵਾਲਾ ਸ਼ੈਫ, ਉਹ ਹੈਗੇ ਵੈਜ ਵਾਲੇ ਸ਼ੈਫ। ਸ਼ੈਫ ਵੀ ਅਲੱਗ-ਅਲੱਗ ਰੱਖੇ ਆਪਾਂ।
ਇਹਨੂੰ ਆਪਾਂ ਦੇ ਦਿੰਨੇ ਆ ਥੋੜਾ ਬਹੁਤਾ, ਥੋੜਾ ਬਹੁਤਾ ਦੇ ਦਿੰਨੇ ਆ ਮਹੀਨੇ ਦਾ
ਕੰਮ।
ਕੰਮ ਵੀ ਦੇ ਦਿੰਨੇ ਆ। ਇਹ ਦੇਖ ਲਓ ਸਾਡਾ ਸ਼ੈਫ ਕਿਵੇਂ ਦੇ ਕੰਮ ਕਰਦਾ, ਕਿਵੇਂ ਦੇ ਕੰਮ ਕਰ ਰਿਹਾ।
ਵੇਖ ਲੈ ਤੇਰੇ ਸਾਹਮਣੇ ਨੇ।
ਪੈਸੇ ਕੱਟੇ ਜਾਣੇ ਆ, ਸੁਣ ਗਈ?
ਸੌਰੀ ਸ਼ਕਤੀਮਾਨ।
ਹਾਂ, ਪੈਸੇ ਕੱਟੇ ਜਾਣਗੇ, ਚੱਜ ਨਾਲ ਕੰਮ ਕਰ ਲਓ। ਤੇ ਇੱਧਰ ਇਹ ਸਾਡੇ ਲਈ ਬਣਿਆ ਸੀਗਾ, ਮੈਂ ਤਾਂ ਖਾ ਲਿਆ। ਮੈਂ ਆਪਦੀ ਕੌਫੀ ਵੀ ਪੀ ਲਈ ਥੋੜੀ ਜਿਹੀ ਛੱਡੀ ਆ, ਮਤਲਬ ਥੋੜੀ ਜਿਹੀ ਛੱਡੀ ਆ। ਇਹ ਹੈਗੀ ਆ ਬੀਤ ਦੀ ਕੌਫੀ, ਇਹ ਬੀਤ ਦੇ ਫਰਾਈਜ਼। ਇਹ ਬੀਤ ਨੇ ਹਜੇ ਖਾਦੇ ਨਹੀਂ ਹੈਗੇ ਕਿਉਂਕਿ ਬੀਤ ਕੰਮ ਲੱਗਿਆ ਹੋਇਆ ਸੀ। ਮੈਂ ਖਾ ਚੁੱਕੀ ਹਾਂ। ਓਕੇ।
ਹਾਂਜੀ ਹਾਂਜੀ ਬਾਈ, ਜ਼ਰੂਰ। ਓ ਜੀ, ਅਸੀਂ ਕਰਨ ਲੱਗੇ ਆ ਰੈਸਲ ਅੱਜ। ਕਰਨੀ ਆ?
ਕਰ ਲਈਏ ਥੋੜੀ ਜਿਹੀ।
ਕਿੰਨੇ ਟਾਈਮ ਬਾਅਦ ਕਰਨੀ ਆ?
ਅੱਜ ਪਹਿਲਾ ਸੈੱਟ ਸਾਡਾ ਐਵੇਂ ਦਾ ਹੋਊਗਾ ਕਿ ਵੀ ਅਸੀਂ ਰਿਹਰਸਲ ਕਰਾਂਗੇ ਦੋਨੇ, ਕਿਉਂਕਿ ਮਤਲਬ ਕਿ ਬਾਅਦ ਚ ਤਾਂ ਇੱਕ ਦੋ ਸ਼ੋਆਂ ਤੋਂ ਬਾਅਦ ਤਾਂ ਸਾਰਾ ਕੁਝ ਸੈੱਟ ਹੋ ਜਾਂਦਾ, ਲੇਕਿਨ ਜਿਹੜਾ ਸਟਾਰਟਿੰਗ ਵਾਲਾ ਸ਼ੋਅ ਹੁੰਦਾ ਨਾ, ਉਹਦੇ ਵਿੱਚ ਗੜਬੜ ਹੁੰਦੀ ਆ। ਤੇ ਉਹ ਗੜਬੜ ਕਰਦਾ ਕੌਣ ਕਰਦਾ? ਕੌਣ ਕਰਦਾ?
ਪਤਾ ਨਹੀਂ।
ਤੁਸੀਂ ਆਪ ਦੱਸੋ ਬਈ ਕਮੈਂਟਾਂ ਦੇ ਵਿੱਚ, ਠੀਕ ਆ? ਅਸੀਂ ਨਹੀਂ ਦੱਸਦੇ ਵੀ ਗੜਬੜ ਕੌਣ ਕਰਦਾ ਗਾ ਪਹਿਲੇ ਸੈੱਟ ਦੇ ਵਿੱਚ, ਠੀਕ ਆ? ਬਾਕੀ ਇਹ ਦੇਖਦੇ ਆ ਤੁਹਾਡੀ ਸੈਂਸ ਕਿੰਨਾ ਕੰਮ ਕਰਦੀ ਆ, ਠੀਕ ਆ? ਜ਼ਰੂਰ ਦੱਸਿਓ ਇਹ ਕਮੈਂਟਾਂ 'ਚ।
ਸੈੱਟ ਦਿੱਤਾ ਬੰਨ, ਅੱਧਾ ਕੁ ਸੈੱਟ ਬੰਨਿਆ ਪਿਆ ਤੇ ਅੱਧਾ ਹਜੇ ਬੱਕਣਾ ਬੰਨਣਾ ਬਾਕੀ ਹੈ।
ਵੱਢਣਾ ਵੱਢਣਾ ਸੈੱਟ ਵੱਢੂਗਾ ਇਹ।
ਅਸੀਂ ਕਰ ਰਹੇ ਹਾਂ ਹੁਣ ਤਿਆਰੀ ਤੇ ਜੁੜੇ ਰਹੋ ਤੁਸੀਂ, ਠੀਕ ਹੈ ਜੀ।
ਸਾਰਾ ਦਿਨ ਐਵੇਂ ਹੀ ਬੋਰ ਹੋ ਕੇ ਨਿਕਲ ਗਿਆ ਬਈ, ਕੋਈ ਫਾਇਦਾ ਨਹੀਂ ਹੈਗਾ ਮੇਰੇ ਸੋਨੀਪਤ ਤੋਂ ਇੱਥੇ ਆਉਣ ਦਾ।
ਓਕੇ,
ਹਾਂ, ਸਾਰਾ ਦਿਨ ਐ ਜਿਵੇਂ ਬਿਮਾਰ ਪਈ ਆ, ਐਵੇਂ ਨਿਕਲ ਗਿਆ।
ਤੂੰ ਬਿਮਾਰ ਸੀ ਤਾਈਓ ਫਿਰ
ਆ ਇਹ ਤਾਂ ਬਹਾਨੇ ਹੀ ਨੇ।
ਇਸ ਕਰਕੇ ਆਪਾਂ ਤੰਗ ਨਹੀਂ ਕਰਦੇ ਹੁੰਦੇ ਬਿਮਾਰ ਬੰਦੇ ਨੂੰ।
ਮੈਂ ਤਾਂ ਕਦੇ ਆਪ ਬਿਮਾਰੀ ਚ ਛੁੱਟੀ ਨਹੀਂ ਲਈ।
ਚਲੋ ਜੀ, ਹੁਣ ਉਹ ਤਾਂ ਪਤਾ ਹੀ ਆ ਵੀ ਬੀਤ ਤੇ ਸੋਪਣਾ ਸਾਰਾ ਕੁਝ।
ਹਾਂ, ਕਿਵੇਂ?
ਤੇ ਜੁੜੇ ਰਹੋ ਤੁਸੀਂ, ਕੰਟੀਨਿਊ ਰਹੋ, ਠੀਕ ਹੈ ਜੀ। ਗਰਮ ਗਰਮ ਹੋ ਗਈ ਚੂਰੀ, ਪੂਰ ਲਈ ਆਪਾਂ ਪੂਰੀ, ਹੱਥ ਬਹੁਤ ਰੈਡ ਰਸ ਹੋ ਗਈ। ਦੇਖੋ ਮਿੱਤਰੋ, ਚੂਰੀ ਦਾ ਆਰਡਰ ਆਇਆ ਸੀ, ਜੀ ਕੀਤਾ ਆਪ ਹੀ ਲਾਵਾਂਗੇ ਜੀ। ਦੇਸੀ ਖੰਡ ਦੀ ਚੂਰੀ ਕੁੱਟੀ ਜਾ ਰਹੀ ਆ, ਸ਼ੱਕਰ ਦੀ ਨਹੀਂ ਮੰਗੀ, ਕਹਿੰਦੇ ਵੀ ਦੇਸੀ ਖੰਡ ਦੀ ਖਾਣੀ ਆ ਅਸੀਂ। ਕੋਈ ਕਸਟਮਰ ਇਦਾਂ ਦਾ ਆ ਗਿਆ, ਇਸ ਕਰਕੇ ਉਹਨੂੰ ਦੇਸੀ ਖੰਡ ਦੀ ਚੂਰੀ ਖਵਾ ਰਹੇ ਆ। ਸਾਡੀ ਖੰਡ ਵੀ ਘਰ ਦੀ, ਉਹਦੇ ਕਹਿਣ ਨੂੰ ਸਾਡਾ ਘਿਓ ਵੀ ਦੇਸੀ ਘਰ ਦਾ ਬਣ ਜਾਂਦੇ। ਫਿਰ ਜੁੜੇ ਰਹੋ ਤੁਸੀਂ। ਲਓ ਜੀ, ਸਾਡੀ ਸਮਾਲ ਚੂਰੀ ਬਣ ਕੇ ਹੋ ਗਈ ਹੈ ਰੈਡੀ ਤੇ ਅਸੀਂ ਕਰ ਰਹੇ ਹਾਂ ਪੈਕ, ਠੀਕ ਹੈ ਜੀ।
ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ। ਨਵੇਂ ਦਿਨ ਦੀ ਸ਼ੁਰੂਆਤ ਸਾਰਿਆਂ ਨੂੰ ਸੁਨੇਹਾ ਲੈ ਕੇ ਆਵੇ ਚੰਗਾ। ਸੋ ਜੁੜੇ ਰਹੋ।
ਅੱਖਾਂ ਨਹੀਂ ਖੁੱਲ ਰਹੀ।
ਲਓ ਜੀ, ਸੀਜ਼ਨ ਦੀ ਸ਼ੁਰੂਆਤ। ਸੋ ਸਾਡਾ ਬਬਲਾ ਐਂਕਰ ਧੂਰੀ। ਸੋ ਇਹਨਾਂ ਦਾ ਤੁਸੀਂ ਗਾਣਾ ਸੁਣਿਓ ਜਰੂਰ। ਗਾਣਾ ਬਬਲੇ ਕੀ ਨਾਮ ਤੇ ਹੈ ਆਪਣਾ, ਮਾੜਾ ਜਿਹਾ ਦੱਸ।
ਜੀਜਾ ਸਾਲੀ, ਜੀਜਾ ਸਾਲੀ।
ਜੀਜਾ ਸਾਲੀ ਚੈਨਲ ਕਿਹੜੇ ਤੇ ਆ?
ਆਪਣਾ ਜਸ਼ਨ ਐਂਟਰਟੇਨਮੈਂਟ ਜਸ ਨੂੰ ਵਾਲੇ ਚੈਨਲ ਤੇ।
ਠੀਕ ਹੈ, ਲੈ ਵੀ ਮਿੱਤਰੋ, ਸਰਚ ਕਰਿਓ ਜੀਜਾ ਸਾਲੀ ਬਬਲਾ ਧੂਰੀ।
ਧੂਰੀ।
ਸੋ ਗਾਣਾ ਘੈਂਟ ਆ, ਵਿਆਹ 'ਚ ਵੱਜਣ ਵਾਲਾ ਪੂਰਾ ਗਾਣਾ, ਬੰਬ ਵੱਜਦੇ ਨੇ ਜਿਵੇਂ ਜੀਜਾ ਸਾਲੀ ਤੇ ਉਹਦੇ ਕੋਲੋਂ ਨੋਟ ਮਾਰਦਾ।
ਹਾਂ।
ਤੇ ਹਮ ਹਮ ਆ ਕੇ ਸੁਣਿਓ ਤੁਸੀਂ, ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਦੱਸ ਦਿਓ। ਇਹ ਉਹਦੇ ਵਿੱਚ ਕਮੈਂਟਾਂ 'ਚ ਦੱਸਿਓ ਜ਼ਰੂਰ ਵੀ ਅਸੀਂ ਕਿਹੜੇ ਵੱਲੋਂ ਆਏ ਆ, blasterjodi ਵੱਲੋਂ ਆਏ ਆ ਕਿ ਕਿਹਦੇ ਵੱਲੋਂ ਆਏ ਆ, ਠੀਕ ਹੈ ਜੀ।
ਹਾਂ,
ਤੇ ਕਹਿੰਦੇ ਬਬਲੇ ਨੂੰ ਪਤਾ ਲੱਗੇ ਵੀ ਹਾਂ ਯਾਰ ਫੈਨ ਫੋਲੋਇੰਗ ਜੁੜੀ ਹੋਈ ਆ ਬੰਦਿਆਂ ਨਾਲ, ਹਨਾ, ਪਿਆਰ ਆ, ਹਨਾ।
ਗੱਲ ਸਹੀ ਆ ਬਈ।
ਸੋ
ਜਿਹੜਾ ਤੁਸੀਂ ਉਹ ਪਹਿਲਾਂ ਪਾਇਆ ਸੀ, ਮੈਨੂੰ ਬਾਈਟ ਬਣਾ ਕੇ ਭੇਜਿਆ, ਉਹਦੇ ਤੇ ਵੀ ਕਾਫੀ ਮਤਲਬ ਜ਼ਿਆਦਾ ਵਧੀਆ ਰੀਚ ਜਾ ਰਹੀ ਹੈ, ਬਹੁਤ ਸੋਹਣਾ।
ਹਾਂ, ਚਲੋ ਸ਼ੁਕਰ ਹੈ, ਸ਼ੁਕਰ ਹੈ ਮਾਲਕ ਦਾ, ਚੜ੍ਹਦੀ ਕਲਾ 'ਚ ਰੱਖੇ।
ਹਾਂ
ਸੋ ਕਾਫੀ ਰੀਲਾਂ ਵੀ ਆਉਣਗੀਆਂ ਹੁਣ ਸਾਡੀਆਂ, ਤੁਸੀਂ ਦੇਖਿਆ ਕਰੋ।
ਹਾਂ
ਬਬਲਾ ਬਾਈ ਸਾਡੇ ਨਾਲ ਜੁੜੇ ਨੇ, ਬਹੁਤ ਪੁਰਾਣੇ ਟਾਈਮ ਤੋਂ ਜੁੜੇ ਨੇ। ਸਾਰੇ ਬੰਦੇ ਸਾਥ ਦਿਆ ਕਰੋ, ਇਕੱਲਾ ਬੰਦਾ ਵੱਡਾ ਨਹੀਂ ਹੁੰਦਾ ਹੈਂ।
ਹਾਂ,
ਤੇ ਉਹਦੇ ਕਹਿਣਾ ਉਹ ਤਿਨਕਾ ਤਿਨਕਾ ਕਰਕੇ ਸਮੁੰਦਰ ਭਰਦਾ। ਇਸ ਕਰਕੇ ਬਾਈ ਤੁਸੀਂ 10 ਜਣੇ 20 ਜਣੇ ਜੇ ਸ਼ੇਅਰ ਕਰ ਦੋਗੇ, ਤੁਹਾਡਾ ਫਰਕ ਨਹੀਂ ਜਾਂਦਾ, ਹਨਾ, ਸਾਨੂੰ ਸਹਾਰਾ ਲੱਗ ਜਾਂਦਾ।
ਫਰਕ ਨਹੀਂ ਪੈਂਦਾ, ਬਿਲਕੁਲ ਸਹੀ।
ਸਹੀ ਹੈ ਜੀ। ਇਹ ਆ ਸਾਡੇ ਬਬਲਾ ਜੀ, ਧੂਰੀ ਜੀ, ਤੇ ਇੱਧਰ ਸਾਡੇ ਕਾਜਲ ਮੈਮ ਦੇ ਚਿਹਰੇ ਤੇ ਧੁੱਪ ਪੈ ਰਹੀ ਆ। ਠੀਕ ਹੈ ਮਿੱਤਰੋ, ਜੁੜੇ ਰਹੋ ਅੱਜ ਤੁਸੀਂ ਸੀਜ਼ਨ ਦੀ ਸ਼ੁਰੂਆਤ।
ਹਾਂ,
ਸੋ ਆਪਦਾ ਕੰਮ, ਪਹਿਲਾ ਸ਼ੋਅ।
ਪਹਿਲਾ ਸ਼ੋਅ।
ਵੈਸੇ ਚਲੋ ਸ਼ੋਅ ਤਾਂ ਲੱਗ ਗਏ ਪਹਿਲਾਂ, ਪਰ ਉਹ ਡੀਜੇ ਸੈਟਅਪ ਸੀ। ਸੋ ਜਿਹੜਾ ਵਧੀਆ ਕਹਿੰਦੇ ਨਾ ਦਿਲ ਤੋਂ ਸਕੂਨ ਆਵੇ, ਉਹ ਸ਼ੋਅ ਦੇ ਬਾਰੇ ਬੋਲਣਾ ਚਾਹੀਦਾ। ਸੋ ਅਸੀਂ ਬੋਲ ਰਹੇ ਹਾਂ। ਸੋ ਲਵ you. ਕੀ ਕਹਿਣਾ ਚਾਹੁੰਦੀ ਆ?
ਹਾਂਜੀ,
ਕੀ ਕਹਿਣਾ ਚਾਹੁੰਦੇ ਆ? ਸ਼ੇਅਰ ਕਰ ਦੋ ਵੀਡੀਓ ਨੂੰ।
ਹਾਂ, ਧੁੱਪ ਲੱਗ ਰਹੀ ਤੈਨੂੰ?
ਧੁੱਪ ਬਹੁਤ ਜ਼ਿਆਦਾ ਲੱਗੋ।
ਸਹੀ ਗੱਲ,
ਅੱਖਾਂ ਨਹੀਂ ਖੁੱਲ ਰਹੀਆਂ।
ਸਹੀ ਆ। ਅੱਜ ਇੱਕ ਬੰਦੇ ਨੂੰ ਸਾਡੇ ਨੂੰ ਹੋਰ ਚੜਾਉਣਾ ਸੀ। ਤੁਹਾਨੂੰ ਨਵਾਂ ਬੰਦਾ ਬੁਲਾਉਣੇ ਆ ਸੀ, ਸਾਡਾ ਦੇਖ ਰਹਿ ਗਿਆ ਸੀ ਬੁਲਾਉਣ ਬੰਨੀ ਉਹ ਹੈ। ਕੁਝ ਬੰਦੇ ਬਾਵਲੇ ਆਪਣਾ ਬਲੌਗ ਤਾਂ ਜ਼ਰੂਰ ਦੇਖਦੇ ਨੇ, ਪਰ ਆਪਣੇ ਨਾਲ ਉਹਦੇ ਨੂੰ ਵਿਤਕਰਾ ਨਹੀਂ ਰੱਖਦੇ ਬੋਲ ਚਾਲ ਦਾ।
ਅੱਛਾ ਜੀ। ਹਾਂ, ਅੱਛਾ ਅੱਛਾ।
ਫਿਰ ਨਾ, ਮੈਨੂੰ ਪਰਸੋਂ ਪਤਾ ਲੱਗਿਆ, ਕਹਿੰਦਾ ਬਈ ਚਾਂਦੀ ਰੱਖ ਲਿਆ ਤੁਸੀਂ? ਮੈਂ ਕਿਹਾ ਚਾਂਦੀ ਸਾਡੇ ਨਾਲ ਹੀ ਸੀ ਪਹਿਲਾਂ ਵੀ ਸੀ, ਹੁਣ ਵੀ ਆ।
ਹਾਂ ਹਾਂ
ਮੈਂ ਕਿਹਾ ਚਾਂਦੀ ਸਾਡੇ ਤੋਂ ਵੱਖ ਕਦੋਂ ਹੋਇਆ?
ਹਾਂ, ਉਹਨਾਂ ਨੂੰ ਹੋ ਜਾ ਮਾੜਾ ਮੂੰਹ ਜਦ ਦਿਖਾ ਦੇ।
ਕਹਿੰਦੇ ਨਹੀਂ ਬਈ ਅਸੀਂ ਆ ਦੇਖ,
ਹਾਂ,
ਕਹਿੰਦਾ ਬਾਈ ਦੇਖਿਆ ਸੀ। ਮੈਂ ਕਿਹਾ ਤੁਸੀਂ ਕਿੱਥੇ ਦੇਖਿਆ ਸੀ? ਕਹਿੰਦੇ ਤੁਹਾਡੇ ਬਲੌਗ 'ਚ ਦੇਖਿਆ ਸੀ। ਮੈਂ ਕਿਹਾ ਕਮਾਲ ਆ, ਇੰਨੀ ਚੜ੍ਹਾਈ ਜਾਂਦੀ ਸੀ ਜਿਹੜਾ ਸਾਡੇ ਬਲੌਗ 'ਚ ਦੇਖਣਾ ਕਿ ਚਾਂਦੀ ਨੂੰ ਵੀ ਕੌਣ ਕੌਣ ਬੰਦਾ।
ਅੱਛਾ,
ਮੈਂ ਇਹਦਾ ਮਤਲਬ ਸਾਡੇ ਤੇ ਨਿਗਾਹਾਂ ਹੈਗੀਆਂ ਨੇ, ਹੈਂ।
ਹਾਂ ਬਿਲਕੁਲ।
ਵੀ ਕੌਣ ਕੀ ਕਰਦਾ ਕੀ ਨਹੀਂ, ਹਨਾ? ਇਹਦਾ ਮਤਲਬ ਨਿਗਾਹਾਂ ਹੈਗੀਆਂ ਨੇ, ਹੈ ਜਾਂਦੀ?
ਬਸ ਸਹੀ ਗੱਲ ਆ।
ਇੰਨੀਆਂ ਨਿਗਾਹਾਂ ਨੇ ਤੇਰੇ ਤੇ।
ਖੁਸ਼ ਰਹੋ।
ਆਬਾਦ ਰਹੋ।
ਬਸ।
ਸਹੀ ਹੈ।
ਨਹੀਂ ਕੁਝ ਕਹਿ ਸਕਦਾ, ਬਸ ਅੱਗੇ ਤਾਂ ਲੈਂਗੁਏਜ ਮੇਰੀ ਚੇਂਜ ਹੋਣੀ ਫਿਰ ਅੱਗੇ ਜਾ ਕੇ ਮੇਰੀ।
ਅੱਛਾ, ਲੈਂਗੁਏਜ ਚੇਂਜ ਹੋ ਜਾਣੀ ਹੈ।
ਲੈਂਗੁਏਜ ਚੇਂਜ ਹੋਣੀ ਵੀਰੇ।
ਸਮਝ ਆਇਆ ਕਿਸੇ ਨੂੰ ਵੀ ਕੀ ਕਹਿ ਗਿਆ ਬਈ ਚਾਂਦੀ? ਇਸ ਮੈਂ ਕਾਜਲ ਬਾਬਲ ਹੀ ਸਮਝ ਸਕਦੇ ਆ ਨਾ, ਸਾਡੇ ਪੁਰਾਣੇ ਬੰਦੇ ਸਮਝ ਸਕਦੇ ਆ ਕਿ ਨਹੀਂ? ਇਹ ਆ ਚਾਂਦੀ, ਦੇਖ ਕਿਵੇਂ ਜਾਂਦੀ ਗੱਲਬਾਤ ਕੋਈ।
ਸਭ ਵਧੀਆ, ਠੀਕ ਆ।
ਸੈੱਟ ਹੈ।
ਥੋੜਾ ਤਬੀਅਤ ਠੀਕ ਨਹੀਂ ਮੇਰੀ, ਬੋਲਣ ਨੂੰ ਦਿਲ ਕਰ ਰਿਹਾ।
ਜਾਂਦੀ ਨੂੰ ਮੈਂ ਚਿਕਨ ਗੁਨੀਆ।
ਚਿਕਨਗੁਨੀਆ ਹੋ ਗਿਆ। ਸੋ ਨਾ ਹੋਵੇ, ਚੱਲ ਪ੍ਰਮਾਤਮਾ ਜਲਦੀ ਜਲਦੀ ਰਿਕਵਰ ਹੋਵੇ ਚਾਂਦੀ।
ਬਸ ਜਿਗਰ ਨੂੰ ਜਿਗਰ
ਅੱਜ ਕਰੂ ਪੂਰਾ ਡਰੈਗਨ ਖਾ ਕੇ।
ਹਾਂ,
ਹਨਾ ਓਏ?
ਵੱਡੂ ਅੱਜ ਡਰੈਗਨ ਲੋਕਾਂ ਦਾ ਹੈ।
ਬਿਮਾਰ ਆ ਵਿਚਾਰੀ ਕੁੜੀ ਉਹ।
ਅੱਛਾ, ਬਿਮਾਰ ਤੂੰ ਆ ਕਿ ਉਹ ਆ?
ਸੁਸਤ ਬੈਠੀ ਆ।
ਸੁਸਤ ਬੈਠੀ ਆ। ਸੁਸਤ ਸਸਤ ਨਹੀਂ ਹੈਗੀ ਉਹ।
ਸਾਨੂੰ ਪੁੱਛ।
ਦੋ ਦੋ ਪਰੌਂਠੇ ਰਗੜੇ ਹੋਏ ਨੇ ਉਹਨੇ।
ਨਹੀਂ ਨਹੀਂ, ਇੱਧਰ ਪਿੰਡ ਨੇੜੇ ਆਉਂਦਾ ਜਾਂਦਾ ਜੇ ਆਉਂ ਜਾਵੇ ਨਾ ਉਹ ਤਾਂ ਕਰਕੇ ਤਾਂ ਜੀ ਇੱਧਰ ਨੂੰ ਐ ਜੇ ਬੰਦਾ ਜਾਂਦਾ ਵੀ ਆਏ ਹੁਣ ਘਰੇ ਚੱਲੇ।
ਹਾਂ। ਹਰਿਆਣਾ ਹਰਿਆਣਾ ਆਉਂਦਾ ਜਾਂਦਾ ਉਹਦੇ ਕੋਲ।
ਚੱਲ ਕੰਨਾਂ ਦੀ ਆ।
ਮਨ ਮੇ ਮਨ ਮੇ ਇੱਕ ਲੱਡੂ ਫੂਟਾ, ਨੇੜੇ ਜਾ ਕੇ ਫਿਰ ਦੂਸਰਾ ਫੂਟੇਗਾ।
ਕਹਿੰਦਾ
ਕੰਨਾਂ ਦੀ ਆ ਬੋਲਿਓ।
ਸਹੀ ਆ। ਹੋਰ ਚਾਂਦੀ, ਸੁਣਾ ਕੋਈ ਗੱਲਬਾਤ।
ਵਧੀਆ ਵਧੀਆ। ਸੈੱਟ ਆ।
ਸੈੱਟ ਆ। ਜੁੜੇ ਰਹੋ ਬਈ ਚਾਂਦੀ ਦੇ ਕਹੇ ਤੋਂ ਅੱਜ ਸਬਸਕ੍ਰਾਈਬ, ਲਾਈਕ, ਸ਼ੇਅਰ ਕਰ ਦਿਓ ਬਲੌਗ ਨੂੰ, ਠੀਕ ਹੈ?
ਕਰ ਕਰ ਦੋ, ਕਰ ਦੋ, ਕਰ ਦੋ, ਬੁਲਟ ਆ ਗਿਆ।
ਕਰ ਦੇਣਗੇ।
ਕਰ ਦੇਣਗੇ ਸਾਰੇ।
ਬਸ ਠੀਕ।